ਅੱਲਾ ਵੀ ਸੱਜਣਾ ਉਹਦੇ ਹੀ ਵੱਲ ਦਾ, ਅੱਲਾ ਵੀ ਸੱਜਣਾ ਉਹਦੇ ਹੀ ਵੱਲ ਦਾ, ਮੇਰਾ ਤੇ ਪੱਖ 'ਚ ਸਾਹ ਵੀ ਨੀ ਚੱਲਦਾ।
ਕੀ ਬਾਤ!
ਨਾ ਜਾਵੇ ਰੂਹ ਦੇ ਕਰ ਜਾਨ ਵੇੜੇ, ਹੰਝੂ ਜੋ ਵਗਦੇ ਨਾਤੇ ਨੇ ਤੇਰੇ।
ਵਾਹ ਵਾਹ!
ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਤਸਵੀਰ ਜੀ ਫਿਰੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਲਗਾਤਾਰ ਸਾਡੀਆਂ ਇੰਟਰਵਿਊ ਆ ਰਹੀਆਂ ਨੇ, ਤੁਸੀਂ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋਗੇ। ਸਾਡੇ ਨਾਲ ਸਾਡੀ ਬਹੁਤ ਹੀ ਅੱਛੀ ਬੇਟੀ ਸ਼ਹਿਨਾਜ਼ ਧਾਲੀਵਾਲ ਸਾਡੇ ਨਾਲ ਜੁੜੇ ਹੋਏ ਨੇ। ਅਹ ਉਹਨਾਂ ਦੀ ਆਵਾਜ਼ ਦੇਖ ਕੇ ਇੰਨਾ ਮੈਂ ਪ੍ਰਭਾਵਿਤ ਹੋਇਆ ਤੇ ਮੈਂ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਵਾਕਈ ਜਿਵੇਂ ਆਵਾਜ਼ ਪੰਜਾਬ ਦੀ ਹੈ, ਇਸ ਤਰ੍ਹਾਂ ਦੀ ਉਹਨਾਂ ਦੀ ਆਵਾਜ਼ ਹੈ ਤੇ ਮੈਂ ਉਸ ਆਵਾਜ਼ ਨੂੰ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਹਾਂ। ਤੇ ਤੁਸੀਂ ਦੋਸਤੋ ਕਮੈਂਟ ਕਰਕੇ, ਲਾਈਕ ਕਰਕੇ ਜਰੂਰ ਦੱਸੋ ਵੀ ਇਸ ਬੇਟੀ ਦੀ ਆਵਾਜ਼ ਕਿਵੇਂ ਹੈ ਤੇ ਇਸ ਨੂੰ ਪ੍ਰਮੋਟ ਕਰਨ ਲਈ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਅਹ ਸ਼ਹਿਨਾਜ਼, ਆਪਾਂ ਸਿੱਧੀ ਗੱਲ ਹੀ ਕਰਾਂਗੇ ਵੀ ਤੁਸੀਂ ਸਾਡੇ ਸਰੋਤਿਆਂ ਤੱਕ ਸਿਰਫ ਤੁਹਾਡੀ ਆਵਾਜ਼ ਆਪਾਂ ਪਹੁੰਚਾਉਣੀ ਹੈ, ਆਪਾਂ ਬਾਕੀ ਗੱਲਬਾਤ ਹੈ ਜਿਹੜੀ ਉਹ ਫਿਰ ਕਦੇ ਕਰਾਂਗੇ। ਸੋ ਕੋਈ ਵੀ ਇੱਕ ਦੋ ਗੀਤ ਹੈ ਜਿਹੜੇ ਉਹ ਸਾਡੇ ਸਰੋਤਿਆਂ ਦੇ ਰੂਬਰੂ ਜ਼ਰੂਰ ਕਰੋ।
ਅੱਲਾ ਵੀ ਸੱਜਣਾ ਉਹਦੇ ਹੀ ਵੱਲ ਦਾ, ਅੱਲਾ ਵੀ ਸੱਜਣਾ ਉਹਦੇ ਹੀ ਵੱਲ ਦਾ, ਮੇਰਾ ਤੇ ਪੱਖ 'ਚ ਸਾਹ ਵੀ ਨੀ ਚੱਲਦਾ।
ਕੀ ਬਾਤ!
ਨਾ ਜਾਵੇ ਰੂਹ ਦੇ ਕਰ ਜਾਨ ਵੇੜੇ, ਹੰਝੂ ਜੋ ਵਗਦੇ ਨਾਤੇ ਨੇ ਤੇਰੇ।
ਵਾਹ ਵਾਹ!
ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਤਸਵੀਰ ਜੀ ਫਿਰੇ। ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਤਸਵੀਰ ਜੀ ਫੇਰੇ।
ਸੋ ਅਹ ਸ਼ਹਿਨਾਜ਼, ਅਹ ਇਹਦੇ ਵਾਸਤੇ ਤੁਸੀਂ ਰਿਆਜ਼ ਵਗੈਰਾ ਕਰਦੇ ਹੋ ਜਾਂ ਪਰਮਾਤਮਾ ਵੱਲੋਂ ਹੀ ਇਸ ਤਰ੍ਹਾਂ ਆਵਾਜ਼ ਤੁਹਾਡੀ?
ਨਹੀਂ ਜੀ, ਇਹ ਤਾਂ ਪਰਮਾਤਮਾ ਵੱਲੋਂ ਹੀ ਹੈ ਜੀ। ਪਾਪਾ ਵੀ ਗਾਉਂਦੇ ਸੀ ਗਾਂ, ਦਾਦਾ ਜੀ ਵੀ ਗਾਉਂਦੇ ਸੀ, ਸੋ ਹਾਂਜੀ ਹਾਂਜੀ
ਹੂੰ ਪੀੜ੍ਹੀ ਦਰ ਪੀੜ੍ਹੀ ਉਹ ਪਰਿਵਰਤਨ ਹੈ ਜਿਹੜਾ ਆਉਂਦਾ ਗਿਆ, ਹਨਾ?
ਹਾਂਜੀ।
ਕੋਈ ਹੋਰ ਗੀਤ ਸੁਣਾਓਗੇ ਸਾਨੂੰ?
ਹਾਂਜੀ।
ਜੀ।
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ।
ਕਿਆ ਬਾਤ!
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਚੰਨ ਤਾਰਿਆਂ ਨੂੰ ਸੋਈ ਜਾਣ ਦੇ।
ਵਾਹ
ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ।
ਵਾਹ ਜੀ ਵਾਹ, ਕਿਆ ਬਾਤ!
ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਵਾਰੀ ਵਾਰੀ ਨੈਣ ਜਦੋਂ ਮਿਲਦੇ, ਉਦੋਂ ਆਪਾਂ ਦੋਵੇਂ ਜਾਂਦੇ ਸੰਗ ਨੀ। ਦਿਲ ਕਰੇ ਬਾਹੋਂ ਫੜ ਰੋਕ ਲਾਂ, ਸਮਾਂ ਹੀ ਨਾ ਜਾਵੇ ਹੈ ਲੰਘ ਨੀ। ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਹੀਰੀਏ ਸੱਜਣੀਏ ਨੇ ਹਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ।
ਕਿਆ ਬਾਤ! ਅਹ ਇਹਦੇ ਵਿੱਚ ਵੀ ਕਿਹਦੇ ਸਿਰ ਸਿਹਰਾ ਜਿਹੜਾ ਤੁਸੀਂ ਸ਼ਹਿਨਾਜ਼ ਮੰਨਦੇ ਹੋ ਵੀ ਤੁਸੀਂ ਆਪਣੇ ਫਾਦਰ ਸਾਹਿਬ ਹੈ ਜਾਂ ਦਾਦਾ ਜੀ ਜਾਂ ਟੀਚਰ ਹੈ ਆਪਣੇ, ਹਨਾ, ਕੀ ਮੰਨਦੇ ਹੋ, ਕਿਹਦਾ ਜ਼ਿਆਦਾ ਹੱਥ ਹੈ ਇਸ ਗੱਲ 'ਚ?
ਇਹ ਜੀ ਮੇਰੇ ਫਾਦਰ ਸਾਹਿਬ ਦੇ ਹੀ ਹੈ। ਉਹ ਵੀ ਮਤਲਬ ਹਰ ਚੀਜ਼ 'ਚ ਹੀ ਮੇਰਾ ਬਹੁਤ ਸਾਥ ਦਿੰਦੇ ਆ।
ਓਕੇ, ਦੱਸ ਦਿਓ ਤੁਹਾਨੂੰ।
ਹਾਂਜੀ, ਅਤੇ ਉਹ ਗਾਉਂਦੇ ਸੀ ਜੀ, ਉਹਨਾਂ ਨੂੰ ਦੇਖ ਕੇ ਮਨ 'ਚ ਆਪਦੇ ਵੀ ਐਂ ਹੁੰਦਾ ਸੀ ਵੀ ਹਾਂ।
ਵੀ ਐਂ ਜਿਹੇ ਕਰਕੇ ਦੇਖੀਏ ਹਨਾ ਉਹ ਚੀਜ਼।
ਹਾਂਜੀ, ਉਹ ਮੈਨੂੰ ਸ਼ੁਰੂ ਤੋਂ ਹੀ, ਮੈਂ ਸਕੂਲ ਟਾਈਮ ਵੀ ਗਾਉਂਦੀ ਹਾਂ ਜੀ, ਵੀ ਜੋ ਵੀ ਕੋਈ ਫੰਕਸ਼ਨ ਹੁੰਦਾ ਮੈਂ ਹਰ 'ਚ ਪਾਰਟੀਸਪੇਟ ਕਰਦੀ ਹਾਂ।
ਕਿਆ ਬਾਤ! ਹੂੰ
ਸੋ ਮੈਨੂੰ ਮੇਰੇ ਅਧਿਆਪਕਾਂ ਦਾ ਵੀ ਬਹੁਤ ਸਪੋਰਟ ਹੈ ਜੀ, ਉਹ ਵੀ ਮੈਨੂੰ ਹਰ ਚੀਜ਼।
ਹੂੰ ਕਿਹੜਾ ਸਕੂਲ ਹੈ?
ਮੇਰਾ ਸੀਨੀਅਰ ਸੈਕੰਡਰੀ ਸਕੂਲ ਹੈ ਜੀ।
ਅਹ ਇੱਥੇ ਕਿਉਲੀ?
ਹਾਂਜੀ।
ਓਕੇ, ਤੇ ਇਹ- ਇਹ ਤੁਹਾਡੇ ਦੋ ਇਹ ਗੀਤ ਵੀ ਦੋ ਆਏ ਕਿ ਇੱਕ ਆਇਆ?
ਮੇਰੇ Song ਦੋ ਆਏ ਹੋਏ ਹੈ ਜੀ।
ਤੇ ਕਿੰਨਾ ਕੁ ਹੁੰਗਾਰਾ ਮਿਲਿਆ ਉਹਨਾਂ ਨੂੰ?
ਹਾਂਜੀ, ਉਹਨਾਂ ਦੀ ਬਹੁਤ ਸਪੋਰਟ ਆਈ ਹੈ ਜੀ ਮੇਰੇ Song 'ਚ, ਬਹੁਤ ਜ਼ਿਆਦਾ ਮੈਨੂੰ ਸਪੋਰਟ ਮਿਲਿਆ ਜੀ।
ਠੀਕ ਹੈ ਜੀ। ਹੂੰ
ਅਤੇ ਕੁਛ ਮੈਨੂੰ ਮੇਰੇ ਟੀਚਰਸ ਨੇ ਬਹੁਤ ਸਹਿਯੋਗ ਦਿੱਤਾ ਵੀ ਬੱਚੇ ਤੁਹਾਡੀ ਆਵਾਜ਼ ਬਹੁਤ ਵਧੀਆ ਵੀ ਅੱਗੇ ਤੱਕ ਜਾਓਗੇ ਇੱਦਾਂ ਹੀ।
ਠੀਕ ਹੈ। ਹੂੰ ਅੱਗੇ ਕੁਛ ਸੋਚੇਗਾ ਵੀ ਆਵਾਜ਼ ਪੰਜਾਬ ਦੀ ਚ ਜਾਂ ਕਈ ਹੋਰ ਪ੍ਰੋਗਰਾਮ ਵੱਡੇ ਚੱਲਦੇ ਨੇ ਵੀ ਉੱਥੋਂ ਤੱਕ ਕੋਈ ਲੈ ਜਾਏ ਜਾਂ ਤੁਹਾਡਾ ਗੀਤ ਆ ਆਪਣੇ ਕੋਲ ਖਰਚਾ ਕਰਕੇ, ਕਿਉਂਕਿ ਇੰਨਾ ਤੁਸੀਂ ਖਰਚਾ ਨਹੀਂ ਕਰ ਸਕਦੇ ਹਨਾ, ਤੇ ਬਈ ਕੋਈ ਗੀਤ ਤੁਹਾਡਾ ਕਰਾਉਣਾ ਚਾਹਵੇ ਜਾਂ ਆਵਾਜ਼ ਪੰਜਾਬ ਦੇ ਵਿੱਚ ਜਾਣਾ ਚਾਹੋ, ਇਸ ਤਰ੍ਹਾਂ ਦੀ ਕੋਈ ਇੱਛਾ ਹੈ ਮਨ 'ਚ?
ਹਾਂਜੀ ਹਾਂਜੀ। ਹਾਂਜੀ, ਬਹੁਤ ਹੈ।
ਤਿਆਰੀ ਕਰ ਰਹੇ ਹੋ ਇਸ ਲਈ?
ਨਹੀਂ ਜੀ, ਤਿਆਰੀ ਤਾਂ ਕੋਈ ਨਹੀਂ।
ਤਿਆਰੀ ਨਹੀਂ ਕਰ ਰਹੇ। ਹੂੰ ਇੱਛਾ ਹੈ ਜਾਣ ਦੀ,
ਹਾਂਜੀ, ਕੋਈ ਫਿਰ ਜੀ ਘਰ ਦਾ ਮਾਹੌਲ ਵੀ।
ਉਸ ਤਰ੍ਹਾਂ ਦਾ ਹੋਵੇ।
ਹਾਂਜੀ ਹਾਂਜੀ।
ਹੂੰ ਸੋ ਸ਼ਹਿਨਾਜ਼ ਧਾਲੀਵਾਲ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਜੇ ਮਾਹੌਲ ਬਣਿਆ ਜਾਂ ਕੋਈ ਲਿਜਾਣ ਵਾਲਾ ਹੋਵੇ ਆਵਾਜ਼ ਪੰਜਾਬ ਦੀ ਵਿੱਚ ਤੇ ਕਿਤੇ ਰਿਆਜ਼ ਕੋਈ ਫ੍ਰੀ ਕਰਾ ਸਕਦਾ ਹੋਵੇ ਜਾਂ ਗੀਤ ਕਰਾਉਣਾ ਹੋਵੇ, ਤਾਂ ਜ਼ਰੂਰ ਮੈਂ ਇਹਨਾਂ ਦਾ ਨੰਬਰ ਹੈ ਜਿਹੜਾ ਉਹ ਬੇਟੀ ਦਾ ਡਿਸਪਲੇ ਤੇ ਦੇਵਾਂਗਾ ਤੁਹਾਨੂੰ। ਜ਼ਰੂਰ ਤੁਸੀਂ ਸੰਪਰਕ ਕਰਕੇ ਇਹਨਾਂ ਨੂੰ ਹੌਸਲਾ ਦੇ ਸਕਦੇ ਹੋ ਤੇ ਇਹਨਾਂ ਦੀ ਸਪੋਰਟ ਹੈ ਜਿਹੜੀ ਉਹ ਕਰ ਸਕਦੇ ਹੋ। ਸੋ pinda di gal channel ਨੂੰ ਫੇਸਬੁੱਕ ਤੇ, YouTube ਤੇ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸੋ ਵੀ ਬੇਟੀ ਦੀ ਜਿਹੜੀ ਆਵਾਜ਼ ਹੈ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਹੋਰ ਇਹ 'ਚ ਕੀ ਬਦਲਾਅ ਹੈ ਜਿਹੜੇ ਹੋ ਸਕਦੇ ਆ। ਸੋ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।